ਬਾਈ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਤੇ ਆਪਾਂ ਖੋਲ ਰੱਖੀ ਆ ਮਲਕੀਤ ਕੰਬਾਈਨ, ਅੱਜ ਜੜਨ ਲੱਗਣੀ ਆ। ਪਿਆ ਦਾ ਥ੍ਰੈਸ਼ਰ ਤੇ ਆ ਪਈ ਇਹਦੀ ਬਾਸਕਟ, ਲੱਗਿਆ ਪਿਆ ਤੇਜੀ। ਆ ਪ੍ਰੀਤ ਬਈ ਆਪਾਂ ਕੱਲ੍ਹ ਲੈ ਕੇ ਆਂਦੀ ਆ, ਇਹਨੂੰ ਹੋ ਗਏ ਦਸ ਪੰਦਰਾਂ ਦਿਨ ਲਿਆਂਦੀ ਨੂੰ।
ਆ ਬੰਦੇ ਥ੍ਰੈਸ਼ਰ ਪਾਉਣ ਲੱਗੇ ਬੰਦੇ ਜਿੰਨੇ ਵੱਧ ਆਉਂਦੇ ਉਹਨੇ ਚੰਗੇ।
ਓਏ ਤੂੰ ਹੀ ਕੱਢਿਆ ਯਾਰ ਬਈ। ਚਲੋ ਮੜਾ ਗਾਸ ਤੋਂ ਗਾਂਹ ਕਰਕੇ।
ਲਾ ਪੈਰ ਥੱਲੇ।
ਚਲੋ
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 ਚਲੋ ਗਾਂਹ ਸ਼ਾਟ ਪਾ ਲਾ ਕੇ ਉੱਥੇ ਚੱਕ ਕੇ ਮਾਰ ਘੜ ਦੇ ਫਸੂਗਾ ਠੀਕ ਹੈ ਨਾ, ਉਹਨਾਂ ਨੂੰ ਖਿੱਚੋ ਥੋੜਾ ਇੱਥੋਂ ਦਾ ਹੀ ਰਾਜੇ ਇਹ।
ਚੱਲ ਆਇਆ ਰਾਜਾ ਕਰੀ ਦਾ ਆਈ।
ਨਹੀਂ, ਆਹ ਆਹ ਵਾ ਆਪਣੇ ਗੋਲਾ ਇੱਥੋਂ ਦਾ ਹੀ ਹੈ, ਇੱਥੋਂ ਦਾ ਹੀ ਹੈ ਇਹ।
ਰਾਜਾ ਕਰੀ ਦਾ ਆਈ।
ਮੈਂ ਹੌਲੀ ਹੈ ਨਾ।
ਚੱਲ ਹੁਣ ਪਹਿਲਾਂ ਫਰਕ ਸਾਰੇ ਟਪਾਓ। ਫਰਕ ਰੱਖ ਇੱਕ ਮਿੰਟ, ਉਧਰ ਨੂੰ ਪਾਏ ਤੂੰ, ਉਧਰ ਨੂੰ ਪਾਏ।
ਬਸ ਇਹ ਪਾਈ ਜਾ ਇਸ ਤਰ੍ਹਾਂ ਜਾਂ ਲੜਦੇ ਨਹੀਂ ਕੱਕ ਸਾਰੀਆਂ ਮਸ਼ੀਨਾਂ ਦੇ ਆਉਂਦੇ।
ਇੱਥੇ ਨਾਲ ਛੋਟਾ ਪਾਉਣਾ ਲੰਮਾ ਜਿਹਾ।
ਆ ਪਾਇਆ ਤਾਂ ਸਥਾਨ ਇੱਥੇ ਨਹੀਂ ਨਹੀਂ ਪਾਉਂਦਾ, ਤੇਰਾਂ ਦੀ ਪਾਓ, ਤੇਰਾਂ ਦੀ।
ਨਹੀਂ, ਆਹ ਪਾ ਦੇ ਤੇਰਾ ਛੋਟਾ ਲਿਆਉਣਾ, ਛੋਟਾ ਲਿਆਉਣਾ, ਖੜ ਜਾ। ਬੜਾ ਵੱਡਾ ਯਾਰ, ਮੁੜ ਕੇ
ਲਓ ਵੀ ਕਰਤੇ ਸਪਰੋਟ ਫਿੱਟ ਤੇਜੀ ਨੇ। ਕਿੰਨੇ ਦਿਨਾਂ 'ਚ ਜੜ ਦੇਗਾ ਤੇਜੀ?
ਦੋ ਦਿਨਾਂ ਚ।
ਕਿੰਨੇ ਦਿਨ ਹੋ ਗਏ ਖੋਲੀ ਨੂੰ?
ਅੱਜ ਸੱਤਵਾਂ ਦਿਨ ਆ।
ਵਿੱਚ ਦੀ ਤਾਂ ਟੂਰ ਵੀ ਕਢਾ ਦੇਈਦਾ ਗਾ ਹਨਾ।
ਲੈ ਜੀ, ਪਾਲਟੀ ਪੁਲਟੀ ਚੱਲ ਜਾਂਦੀ ਹੈ ਭਰਾਵਾ।
ਥ੍ਰੈਸ਼ਰ ਕਰਿਆ ਪਿਆ ਬਾਈ ਫਿੱਟ ਇੱਧਰ।
ਬਦਲ ਕੇ ਪਾਵਾਂ ਟਾਮੀ ਤੇਰੇ ਕਰੀ ਨੂੰ।
ਹੂੰ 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 ਹੂੰ। ਇੱਥੇ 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 ਉਹ ਪੈ ਗਿਆ ਮੇਰਾ ਇੱਥੇ, ਹਨਾ?
ਰਾਜੇ ਨੂੰ ਵੀ ਚਾਅ ਚੜ੍ਹ ਗਿਆ ਜਦੋਂ ਨਟ ਖੁੱਲ ਗਿਆ।
ਜਿੱਤ ਲਈ ਬਾਜੀ।
ਜਿੱਤ ਲਈ ਲੈ ਲਿਆ ਕੰਮ, ਹੁਣ ਨਹੀਂ ਸਵਾਲ ਇੱਥੇ ਨਾ, ਹਨਾ?
ਉਹਦਾ ਬੈਠੇ ਦਾ ਜ਼ੋਰ ਲੱਗੀ ਜਾਂਦਾ।
ਇੱਥੇ ਬਹੁਤ ਪੈ ਗਿਆ ਮਾਨਾ ਮੇਰਾ ਤਾਂ ਪੂਰਾ। ਇੱਥੋਂ ਪਾ ਕੱਢ ਕੇ ਪੈ ਗਈ। ਇੱਥੇ ਪਾ ਅੱਗੇ ਥੋੜੀ ਡਾਊਨ ਕਰਕੇ ਸੱਟ ਲਾ ਮਾੜੀ ਜਿਹੀ ਕਿਤੇ। ਹੱਲੂਆ ਹੱਲੂਆ ਕੋਈ ਨਹੀਂ ਘਾਹ ਦੇਵਾ ਮੈਨੂੰ ਡਾਇਰੈਕਟ ਸਾੜ ਨਾ ਹੋ ਜੇ ਕਿਤੇ।
ਇੰਜਨ ਨਾ ਸਟਾਰਟ ਹੋ ਜਾਏ ਕਿਤੇ।
ਬਸ ਮਾਨਾ, ਬਸ ਬਸ, ਅੱਧੀ ਜੁੜੀ ਖੁੱਲੀ ਹੈ ਇਹਦੀ। ਅੱਜ ਗੇੜਾ ਪਾ ਦੇਣਗੇ ਬੰਟੂ ਦੇ। ਝਾੜ ਗਈ, ਕੱਢ ਕੇ ਪਾ, ਤਾਂ ਪਾ। ਨਹੀਂ ਇੱਥੇ ਫੌ ਉਹਦੀ ਪੈ ਗਿਆ ਸੀਗਾ ਭੈਣ ਮਾੜੇ ਜਿਹੇ ਨਾਲ ਹੀ। ਪਤਾ ਹੀ ਨਹੀਂ ਲੱਗਿਆ ਮੈਨੂੰ। ਚਲ
ਲਾ ਜ਼ੋਰ ਇੱਥੇ।
ਹੁਣ ਨਹੀਂ ਤਾਂ ਹੁਣ ਤਾਂ ਬਸ ਲੈ ਲਿਆ ਕੰਮ, ਇਹੀ ਲਾਤੀ ਇੱਕ।
ਰਾਜਾ ਫੋਰਮੈਨ ਵੀ ਕਹਿੰਦਾ ਬੱਸ ਹੁਣ ਤਾਂ ਖੁੱਲ ਗਏ।
ਚੱਕ ਫਿਰ। ਲੈ ਇਹ ਭਰਾਵਾ, ਹੁਣ ਆਹ ਪੁਲੀ ਜੀ ਕੱਢ ਲਿਆ। ਕੁੜੀ ਦੰਦੀ ਵੱਢ ਦੂ ਇਹ। ਦੰਦੀ ਵੱਢੀ ਰਾਜਾ ਪੁਲੀ ਜੇ। ਲੈ ਕਿੰਨੇ ਔਖੇ ਪੱਟੇ ਆ ਯਾਰ, ਹੈਂ ਭੈਣ ਦੀ ਕਸਮ। ਆਈ ਬਾਲ ਕੇ ਮੜਾਇਆ ਆ ਨਟ ਖੋਲ ਲੈ, ਕੀ ਨੜਾਂ ਤੇ ਅੜੀ ਖੜੀ ਹੋਵੇ।
ਲਿਆ ਫਿਰ ਤੇਰਾ ਨੰਬਰ ਗੋਪੀ।
ਲਿਆ ਵੀ।
ਨੰਬਰ ਵੇਖ ਹਰਮਨ, ਮਿਲਾ ਪਈ ਆਪਣੇ। ਦੇਖੀ।
ਕਿੰਨਾ ਨੰਬਰ ਆ?
ਮੇਰੀ ਤਾਂ ਇੰਨੀ ਨਿਗਾਹ ਨਹੀਂ ਕੰਮ ਕਰਦੀ।
ਉਰੇ ਕਰ। ਲੀੜਾ ਦੇ ਹਰਾਇਆ ਹੋ ਕੇ।
ਚੰਗੀ ਤਰ੍ਹਾਂ ਸਾਫ਼ ਕਰ ਦੇ।
ਹੱਥ ਚੰਗੀ ਤਰ੍ਹਾਂ ਕਰਨਾ।
ਇਹ ਸੀਲ ਤਾਂ ਨਹੀਂ ਹੋਣੀ ਕਿ ਹੋਊਗੀ ਆਪਣੇ?
ਉਹ ਵੀ ਸੀਲਾ।
ਲੈਂਦੀ ਸੀ ਮੈਨੂੰ ਲੱਗਦਾ ਆ। ਮੋਟਾ ਜਿਹਾ ਨੰਬਰ ਹੋਊਗਾ ਤੇ ਸੌ ਦੇ ਹਿਸਾਬ ਤੇ ਹੋਊਗਾ।
ਸੌ ਦੇ ਹਿਸਾਬ ਚ ਹੁੰਦਾ, ਮੈਨੂੰ ਪਤਾ ਹੈ।
ਉਹ ਇਹ ਘਰ ਮੈਂ ਕਿੰਨਾ ਉੱਤੇ ਤਾਂ ਲਿਖਿਆ।
ਆਹ ਤਾਂ ਸੌਖੇ ਖੁੱਲੀ ਜਾਂਦੇ ਆ।
ਹੂੰ, ਘੱਟ ਕਸੇ ਆ ਇਹ, ਪੂਰੇ ਕਸੇ ਥੋੜੀ ਆ।
ਬਾਹਰਲਿਆਂ ਤੇ ਬਾਹਲੀ ਦਾਬ ਦਿੱਤੀ ਕਿਸੇ ਨੇ।
ਤੇ ਹੋਰ ਤੰਗ ਤਾਂ ਸੀਲ ਲੀਕ ਹੋ ਗਈ।
ਬਾਕੀ ਤੇ ਤੋਂ ਡਰਦੇ। ਤਰੀਕਾ ਤਾਂ ਇੰਜਨਾਂ ਦਾ ਵੀ ਪੂਰਾ ਆ ਗਿਆ ਨਾ ਹੁਣ ਤਾਂ। ਕਿ ਅਜੇ ਹੈਗੀ ਆ ਕਸਰ?
ਦੋ ਚਾਰ ਸੀਨ ਹੋਰ ਲੱਗ ਗਏ ਤਾਂ ਆਪਾਂ ਪੂਰੇ ਹੀ ਸਿੱਖ ਜਾਵਾਂਗੇ।
ਨਹੀਂ ਤਾਂ ਸੀਲ ਕੱਢ ਕੇ ਨਾਲ ਹੀ ਲੈ ਜੀ ਯਾਰ ਮੰਡੀ 'ਚ ਨਾ ਤੇ ਇੱਥੇ।
ਹਾਂ, ਫਿਰ ਨਾਲ ਜਾ ਕੇ ਦਵਾਂਗੇ ਰੇਟ ਨੂੰ।
ਆਪੇ ਦੇ ਦੇਣਗੇ ਭਾਲ ਕੇ ਮਿਲਾ ਕੇ ਦੁਕਾਨ ਵਾਲੇ, ਕਿ ਨਹੀਂ?
ਮਲੋਟੋ ਮਿਲੂਗੀ ਇੱਧਰ ਆਹ ਚੌਂਕ ਚ ਆ।
ਰਣਜੀਤ ਵਾਲਿਆਂ ਤੋਂ ਮਿਲ ਜੂ ਮਲੋਟੋਂ।
ਇੱਧਰਲੇ ਪਾਸੇ ਦਾਨੇ ਵਾਲਾ ਚੌਂਕ ਨਹੀਂ?
ਨਹੀਂ, ਰਣਜੀਤ ਵਾਲਿਆਂ ਤੋਂ ਮਿਲਦੀ ਇੰਜਨਾਂ ਦੀ, ਗਿੱਦੜਬਾਹੇ ਤਾਂ ਨਹੀਂ ਮਿਲਣੀ।
ਆ ਇਹ ਪਹਿਲਾਂ ਗੱਲ ਕਰੀ ਹੋਵੇ ਅਸਲੀ ਮਸ਼ੀਨ ਤੇ ਲੱਗਣ ਤੋਂ ਪਹਿਲਾਂ ਵੀ ਸਾਨੂੰ ਇੰਜਨ ਉਂਜਨ ਦਾ ਕੋਈ ਠੇਕਾ ਨਹੀਂ ਸਾਨੂੰ।
ਹੂੰ, ਕੱਲੀ ਮਸ਼ੀਨ ਮਸ਼ੀਨ ਕਰਨੀ।
ਆਲੀ ਮਸ਼ੀਨ ਮਸ਼ੀਨ ਦਾ ਸਹੀ ਗੱਲ ਆ।
ਨਹੀਂ ਹੁਣ ਤੂੰ ਅੱਕ ਗਿਆ ਇੰਜਨ ਕਰਦਾ,
ਅੱਕ ਤੇ ਸਿੱਖਣਾ ਵੀ ਪੈਂਦਾ ਫਿਰ ਸਾਰੇ ਕੰਮ ਨੂੰ।
ਨਾਲੇ ਰੌਲਾ ਜਿਹਾ ਪਾਉਣਾ ਫਿਰ।
ਰੌਲਾ ਪਾਉਣਾ ਪੈਂਦਾ, ਨਾੜਾਂ ਨਾੜਾਂ ਇਕੱਠੀਆਂ ਕਰਤੀਆਂ ਤੇ ਕੁੜੀ ਆ ਗਈ। ਆਇਆ ਵੀ ਮਰਨਾ ਹੁਣ ਪਟਨੀ ਪਊਗੀ ਇਹ ਛਣੀ ਨਾਲ।
ਸੈਲਫ 'ਚ ਵੀ ਚੜਾ ਫਿਰਦਾ ਹੁੰਦਾ ਨਾ,
ਹੈ
ਸੈਲਫ 'ਚ ਵੀ ਚੜਿਆ ਫਿਰਦਾ।
ਇਹ ਯਾਰ ਕੁਛ ਤਾਂ ਨੜਾਂ ਛੱਲਣ ਦੀ ਉਹ ਕੁਛ ਜਿਹੜਾ ਗਲੀਸ ਓਵਰ ਪਾਇਆ ਸੀਗਾ, ਉਹ ਗਰਮ ਹੋ ਕੇ ਤੇ ਤੇਲ ਬਣ ਗਿਆ ਉਹਦਾ। ਐ ਹੀ ਫਰਕ ਪੈਂਦਾ ਚੀਜ਼ ਦਾ।
ਹੂੰ।
ਮੰਨਦਾ ਨਾ ਕਿੰਨਾ ਗਲੀਸ ਕੱਢਿਆ ਪਤੰਦਰਾ,
ਤੋ ਹੈਵਲ ਤੇ ਨਹੀਂ ਗੜਵੀ ਤੇ ਕਿੰਨਾ ਨਿਕਲਦਾ ਹੁੰਦਾ ਪਾਣੀ ਬਣ ਬਣ ਕੇ ਗਲੀਸ, ਜਦੋਂ ਗਰਮ ਹੋਣ ਲੱਗ ਜਾਂਦੇ ਆ, ਉਹੀ ਹਿਸਾਬ ਇਹਦਾ ਹੈਗਾ।
ਗਰਮ ਹੋਣ ਲੱਗ ਗਿਆ।
ਨਹੀਂ ਆਹ ਕਰੀ ਨਹੀਂ ਆ, ਆਹ ਮੇਰਾ ਗਿਆ ਸਾਰਾ ਤੇਲ।
ਹੈ ਤਾਂ ਵਿੱਚ ਗਲੀਸ ਵੀ।
ਹੂੰ।
ਲਾ ਦੇ ਉਹਦੇ ਨਾਲ ਜਮਾ।
ਇਧਰੋਂ ਇਧਰੋਂ ਨੱਪ ਕਰਕੇ ਜਗਾ
ਠੀਕ ਹੈ
ਚੱਲ।
ਬਸ।
ਵਾਰੀ ਹੈਗੀ ਤੈਨੂੰ ਕੋਈ? ਆ ਜਾ ਚਲਾ
ਹਾਂ
ਇਹ ਲੈ
ਖੜ ਜਾ ਖੜ ਜਾ ਖੜ ਜਾ, ਚੱਲ ਇਹ ਲੈ, ਚੱਲ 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 ਚੱਲ।
ਚਲਾ। ਬਾਕੀ ਦੇ ਭਰਾ ਦੀ ਮੇਰੇ ਤੂੰ।
ਓਨਾ ਹੀ ਜ਼ੋਰ ਲੱਗਦਾ ਜਿੰਨਾ ਖੋਲਣ ਤੇ ਲੱਗਦਾ ਸੀ, ਕਿ ਹੁਣ ਘੱਟ ਲੱਗਦਾ?
ਹੋਰ
ਫੇਰ ਕਹਿੰਦੇ ਨੇ ਵੜਦੇ ਹੀ ਜਾਂਦਾ, ਕਾਹਦੇ ਮਰ ਜਾਂਦਾ ਝਟਕੇ ਜੇ।
ਨਹੀਂ ਫੇਰ ਨਹੀਂ ਲੱਗਦਾ ਕਰ।
ਹਾਏ ਓਏ ਤੇਜੀ, ਓਨਾ ਹੀ ਜ਼ੋਰ ਲੱਗਦਾ ਕਿ ਹੁਣ ਘੱਟ ਲੱਗਦਾ?
ਹਾਂ ਬਈ ਉਹਨੇ ਹੀ ਲੱਗਦਾ ਭਰਾਵਾ, ਨਹੀਂ ਬਾਹਰ ਆਉਂਦੇ ਆ।
ਉਹਨਾਂ ਦਾ ਲੱਗਦਾ ਉਹਨਾਂ ਦਾ ਲੱਗਦਾ ਨੀ, ਉਹਨੂੰ ਮੈਂ ਦੱਸਿਆ ਸੀ ਤੇਜੀ ਨੂੰ।
ਪਾਤੀ ਸੀਲ
ਹੋਰ ਜਮਾਂ ਨਵੀਂ, ਨੰਬਰ ਤਾਂ ਨਹੀਂ ਯਾਦ,
ਨਵੀਂ ਪਾਈ ਆ? ਅੱਛਾ
ਸੀਲ ਪਾ ਦੇ।
ਠੀਕ ਆ, ਹੁਣ ਤਾਂ ਨਹੀਂ ਕਰਦਾ ਲੀਕ?
ਹੁਣ ਨਹੀਂ ਕਰਦਾ, ਬਸ ਕਾਰ ਟੈਲ ਕਰਨਾ ਸੀ।
ਲਓ ਵੀ ਮਿੱਤਰੋ, ਸੀਲ ਅਸੀਂ ਪਾਤੀ ਆ ਤੇ ਹੁਣ ਕਸੀ ਜਾਂਦੇ ਇੰਜਣ। ਉਹ ਉਤਲਾ ਰਹਿ ਗਿਆ ਤਾਂ ਢੱਕਣ ਜਾਂ ਤੇ ਬਿੱਲ ਹੋ ਜਾਏਗਾ। ਲਓ ਵੀ ਹੁਣ ਬਾਕੀ ਕਸਾਂਗੇ ਕੱਲ ਨੂੰ ਤੇ ਕੱਲ ਕੱਲ ਵਾਲੇ ਬਲੌਗ 'ਚ।